ਕਪੂਰਾਂ ਦੇ ਟੱਬਰ ਵਿੱਚ ਜਨਮ ਲੈ ਕੇ ਰਣਵੀਰ ਕਪੂਰ ਬਣਨਾ ਜਾਂ ਰਕੇਸ਼ ਕੁਮਾਰ ਦੇ ਘਰ ਜਨਮ ਲੈ ਕੇ ਰਿਤਿਕ ਰੋਸ਼ਨ ਬਣਨਾ, ਸਲੀਮ ਖਾਨ ਦੇ ਘਰ ਜਨਮ ਲੈ ਕੇ ਸਲਮਾਨ ਖਾਨ ਬਣਨਾ ਸ਼ਾਇਦ ਸੌਖਾ ਏ, ਪਰ ਜਿਹੜਾ ਸਵਾਦ ਨਵਾਜ਼ੁਦੀਨ ਸਦੀਕੀ ਨੂੰ ਦੇਖ ਕੇ ਆਉਂਦਾ ਹੈ, ਉਹਦਾ ਨਜ਼ਾਰਾ ਹੀ ਵੱਖਰਾ ਹੈ, ਕਿਉਂਕਿ ਉਹ ਵੀ ਚਾਚੇ ਮਾਮਿਆਂ ਦੇ ਸਿਰ ਤੇ ਨਹੀਂ ਉੱਡਿਆ, ਆਪ ਬਣਿਆ। ਸੇਮ ਗੱਲਾਂ sidhu moose wala ਦੀਆਂ ਨੇ। ਬਿਨਾਂ ਕਿਸੇ ਗੋਡਫਾਦਰ ਤੋਂ ਮਾਨਸਾ ਦੇ ਉਸ ਪਿੰਡ 'ਚ ਉੱਠਣਾ ਜਿੱਥੇ ਗਲੀਆਂ 'ਚ ਹੁਣ ਵੀ ਮੀਂਹ ਪਏ ਤੋਂ ਛੱਪੜ ਲੱਗ ਜਾਂਦੇ ਐ। ਜਸਵੰਤ ਕੌਰ ਦੇ ਪੋਤੇ ਨੇ ਜਦੋਂ ਦੋ ਕਨਾਲਾਂ ਤੇ ਚਾਰ ਕਮਰਿਆਂ ਵਾਲੇ ਘਰ 'ਚੋਂ ਉੱਠ ਕੇ ਕੋਠੀਆਂ ਵਾਲਿਆਂ ਦੇ ਸਾਹ ਖਿੱਚ ਲਏ ਤਾਂ ਪਬਲਿਕ ਨਿਗੋਚਾ ਕੱਢਣ ਲੱਗ ਗਈ ਵੀ ਇਹ ਤਾਂ ਐਂ ਕਰਦਾ ਹੈ। ਸਾਡੇ ਸਮਾਜ 'ਚ ਇੱਕ ਰਿਵਾਜ ਹੈ ਵੀ ਪਿੰਡ 'ਚ ਜਿਹਦੀ ਕੋਠੀ ਵੱਡੀ ਹੋਊ, ਕੱਪੜੇ ਜਿਹਦੇ ਵਧੀਆ ਪਾਏ ਹੋਣਗੇ, ਲੋਕ ਉਹਦੀ ਬੇਤੁਕੀ ਜਿਹੀ ਗੱਲ ਤੇ ਵੀ ਵਾਹ-ਵਾਹ ਕਰਦੇ ਨਹੀਂ ਥੱਕਦੇ। ਤੇ ਜੇ ਕੋਈ ਗਰੀਬ ਬੰਦਾ ਬਨੈਣ ਪਾ ਕੇ ਤਕੜੀ ਗੱਲ ਵੀ ਕਰਦੇ ਤਾਂ ਉਹ ਹਰੇਕ ਦੀ ਅੱਖ ਵਿੱਚ ਰੜਕਦਾ। ਆਹੀ ਸਭ sidhu moose wala ਨਾਲ ਵੀ ਹੋਇਆ ਕਿ ਇਹ ਨਵਾਂ ਜਿਹਾ ਮੁੰਡਾ ਸਭ ਨੂੰ ਫੇਲ ਕਿਵੇਂ ਕਰੀ ਜਾਂਦਾ। ਅਮਰ ਸਿੰਘ ਚਮਕੀਲੇ ਤੋਂ ਬਾਅਦ ਜੇ ਕਿਸੇ ਨੂੰ ਪੱਚੀ ਸਾਲ ਤੋਂ ਛੋਟੀ ਉਮਰ 'ਚ ਇੰਨਾ ਪਿਆਰ ਮਿਲਿਆ ਤਾਂ ਉਹ sidhu moose wala ਹੈ। ਉਸ ਦੀ ਕਲਮ ਜੋ ਲਿਖਦੀ ਸੀ, ਕੁਝ ਵੱਖਰਾ ਹੀ ਜਨੂੰਨ ਸੀ ਉਹਦੀਆਂ ਲਿਖਤਾਂ ਵਿੱਚ। ਕੁੜੀਆਂ ਦੇ ਲੱਕ ਨਹੀਂ ਮਿਣੇ, ਸਗੋਂ ਕੁੜੀਆਂ ਨੂੰ ਅਣਖੀ ਹੱਟ ਵਾਲੀਆਂ ਕਿਹਾ। ਅਸਲ ਕਸੂਰ ਸਿੱਧੂ ਦਾ ਇਹ ਸੀ ਕਿ ਉਹ ਦੋ ਟਕੇ ਦੇ ਬੰਦੇ ਸਾਹਮਣੇ ਧੌਣ ਨਹੀਂ ਝੁਕਾਉਂਦਾ ਸੀ। ਉਸ ਨੂੰ ਸਜ਼ਾ ਮਿਲੀ ਹੈ ਧੌਣ ਸਿੱਧੀ ਰੱਖਣ ਦੀ। ਸਿੱਧੂ ਨੇ ਹਰੇਕ ਗਾਣੇ ਵਿੱਚ ਮੌਤ ਦਾ ਜ਼ਿਕਰ ਕੀਤਾ। ਇੱਥੋਂ ਪਤਾ ਲਾ ਸਕਦੇ ਹਾਂ ਵੀ ਉਹ ਬੰਦਾ ਕਿੱਦਾਂ ਦਾ ਸੀ। ਬਹੁਤੇ ਸਿੰਗਰਾਂ ਦੀਆਂ ਇਹੋ ਜਿਹਾ ਲਿਖਣ ਲੱਗਿਆਂ ਕਦੇ ਲੱਤਾਂ ਭਾਰ ਨਹੀਂ ਝੱਲਦੀਆਂ। ਅਗਲੀ ਗੱਲ, ਸਾਨੂੰ ਸਿਰਫ ਨੁਕਸ ਹੀ ਕੱਢਣੇ ਆਉਂਦੇ ਐ। ਮਜਾਲ ਆ ਵੀ ਕੋਈ ਬੰਦਾ ਕਿਸੇ ਫੀਲਡ 'ਚ ਸਾਡੇ ਤੋਂ ਅੱਗੇ ਲੰਘ ਜੇ, ਅਸੀਂ ਸੜ ਕੇ ਲੱਤਾਂ ਖਿੱਚਣ ਲੱਗ ਜਾਂਦੇ ਹਾਂ ਤੇ ਆਪਣੇ ਬਰਾਬਰ ਕਰਨ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਹਾਂ ਵੀ ਇਹਦੇ 'ਚ ਫਲਾਨੇ ਫਲਾਨੇ ਨੁਕਸ ਹੈ, ਸਾਡੇ ਵਰਗਾ ਹੀ ਆਏ ਵੀ, ਪਰ ਤਾਰੀਫ ਨਹੀਂ ਕਰ ਸਕਦੇ, ਕਿਉਂਕਿ ਜੇ ਤਾਰੀਫ ਕਰਾਂਗੇ ਫਿਰ ਅਗਲੇ ਨੂੰ ਆਪਦੇ ਤੋਂ ਵਧੀਆ ਕਹਿਣਾ ਪਊਗਾ। ਐਡਾ ਜਿਗਰਾ ਨਹੀਂ ਆਪਣੀ ਪਬਲਿਕ ਦੇ ਕੋਲ। ਇਸ ਲਈ ਮੂਸੇ ਵਾਲੇ ਦੀ ਜਿਉਂਦੇ ਜੀ ਸਿਰਫ ਆਲੋਚਨਾ ਹੀ ਹੋਈ। ਹਥਿਆਰਾਂ ਵਾਲੇ ਗੀਤ 'ਚ ਨੁਕਸ ਸਭ ਨੇ ਕੱਢਤੇ, ਪਰ ਉਹਦਾ ਇੱਕ ਵੀ ਗੀਤ ਦਾਰੂ ਜਾਂ ਅਫੀਮ ਚਿੱਟੇ ਤੇ ਨਹੀਂ ਆਇਆ। ਕਿਸੇ ਵਿਦਵਾਨ ਨੇ ਤਾਰੀਫ ਨਹੀਂ ਕੀਤੀ ਉਹਦੀ। ਮਿਹਨਤ ਨੂੰ ਹੱਲਾਸ਼ੇਰੀ ਦੇਣ ਲਈ ਕਿੰਨਿਆਂ ਨੇ ਲਿਖਿਆ ਹੋਣਾ? ਬਹੁਤ ਘੱਟ ਲੋਕਾਂ ਨੇ। ਕਿਸੇ ਨੂੰ ਕੁਝ ਕਹਿਣ ਤੋਂ ਪਹਿਲਾਂ ਇਹ ਵੀ ਦੇਖੋ ਕਿ ਮੈਂ ਕਿੱਥੇ ਕੁ ਖੜ੍ਹਾ। ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰ ਕੇ ਵੇਖੋ। ਸਿੱਧੂ ਨੇ ਤਾਂ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਸ਼ੋਅ ਲਾਏ, ਤੁਹਾਡੀਆਂ ਨਗੋਚਾਂ ਪਟਿਆਲਾ ਨਹੀਂ ਟੱਪਦੀਆਂ। sidhu moose wala ਦੀ ਕੀਤੀ ਕਮਾਈ ਦਾ ਇੱਥੋਂ ਪਤਾ ਲੱਗਦਾ ਹੈ ਕਿ ਬੰਬੇ ਵਾਲੇ ਵੀ ਨਹੀਂ, ਸਗੋਂ ਬਾਹਰਲੇ ਮੁਲਕਾਂ ਦੇ ਸਿੰਗਰ ਰੈਪਰ ਸਿੱਧੂ ਪਿੰਡ ਵਿੱਚ ਆ ਕੇ ਗੀਤ ਕਰ ਰਹੇ ਆ। ਬਾਕੀ ਮੇਨ ਗੱਲ ਇਹ ਹੈ ਵੀ ਚੋਬਰ ਨੇ ਹਨੇਰੀ ਠਾਈ ਪਈ ਹੈ। ਸਾਲੇ ਮਾਰਨ ਆਏ ਸੀ, ਜੱਟ ਨੂੰ ਅਮਰ ਕਰ ਗਏ। ਨਾਮ ਗੈਂਗਾਂ ਵਿੱਚ ਆਉਂਦਾ ਹੈ, ਰੋਲ ਸਰਕਾਰਾਂ ਦਾ ਵੀ ਹੈ, ਉਹਦੀ ਮੌਤ ਪਿੱਛੇ ਹੱਥ ਕਈ ਗਦਾਰਾਂ ਦਾ ਵੀ ਹੈ। ਸਿੱਧੇ ਸਾਦੇ ਜੱਟ ਤੇ ਸਾਜ਼ਿਸ਼ ਭਰੀ ਪਈ ਹੈ, ਜੱਟ ਦਿਲ ਦਾ ਨਹੀਂ ਮਾੜਾ, ਤਾਂ ਹੀ ਮਾੜੀ ਹੋਈ ਹੈ। ਅੱਜ ਬੇਸ਼ੱਕ ਸਿੱਧੂ ਸਾਡੇ ਵਿਚਕਾਰ ਨਹੀਂ ਰਿਹਾ, ਪਰ ਉਹ ਹਮੇਸ਼ਾ ਸਾਡੇ ਦਿਲਾਂ ਵਿੱਚ ਜਿਉਂਦਾ ਰਹੇਗਾ। ਜਿਹੜੇ sidhu moose wala ਨੂੰ ਪਿਆਰ ਕਰਦੇ ਨੇ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਸਟਿਸ ਫॉर sidhu moose wala ਜ਼ਰੂਰ ਲਿਖ ਕੇ ਜਾਇਓ। ਹਾਲੇ ਸਿੱਧੂ ਬਾਰੇ ਹੋਰ ਵੀ ਬਹੁਤ ਕੁਝ ਲਿਖਣਾ ਬਾਕੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।
ਆਹ ਦਿਲ ਦਾ ਨਹੀਂ ਮਾੜਾ ਤੇਰਾ। ਠੀਕ ਹੈ ਜੀ।